ਹਾਂਜੀ, ਕੈਮਰਿਕ ਕਾਟਨ ਦੇ ਸੂਟ ਆਉਣਗੇ, ਬਹੁਤ ਜ਼ਿਆਦਾ ਪਿਆਰੇ ਸੂਟ ਨੇ। ਨੈਕ ਡਿਜ਼ਾਈਨ ਹੈਵੀ ਬਣਿਆ ਹੋਇਆ, ਸ਼ਰਟ ਦੇ ਵਿੱਚ ਪੂਰੇ ਦੇ ਵਿੱਚ ਵਰਕ ਹੋਏਗਾ, ਪ੍ਰਿੰਟ ਦੁਪੱਟੇ ਆਉਣਗੇ ਤੇ ਬਾਟਮ ਦੇ ਵਿੱਚ ਵੀ ਬਹੁਤ ਸੋਹਣਾ ਪੌਂਚਾ ਤੇ ਵਰਕ ਦਿੱਤਾ ਹੋਇਆ। ਇਹ ਵੀ ਕਾਟਨ ਦੇ ਸੂਟ ਆਉਣਗੇ ਜੀ। ਨੈਕ ਦੇ ਉੱਪਰ ਐਮਬ੍ਰੋਇਡਰੀ ਕੀਤੀ ਹੋਈ ਆ ਦੁਪੱਟੇ ਦੇ ਵਿੱਚ ਤੇ ਐਂਡ ਬਾਟਮ ਬਹੁਤ ਸੋਹਣੀ ਹੈ। ਇਹ ਵੀ ਪ੍ਰਿੰਟ ਆ ਜੀ, ਇਹਦੇ ਵਿੱਚ ਇੱਕੋ ਕਲਰ ਅਵੇਲੇਬਲ ਹੈਗਾ ਤੇ ਦੁਪੱਟੇ ਦੇ ਉੱਪਰ ਸਾਰੇ ਦੇ ਵਰਕ ਦਿੱਤਾ ਹੋਇਆ। ਇਹ ਮਸਲੀਨ ਕਾਟਨ ਦੇ ਸੂਟ ਆਉਣਗੇ, ਪ੍ਰਿੰਟ ਸ਼ਰਟਾਂ ਆਉਣਗੀਆਂ ਐਂਡ ਨਾਲ ਇਹਨਾਂ ਦੀ ਬਾਟਮ ਜਿਹੜੀ ਪਲੇਨ ਆਏਗੀ। ਢਾਈ ਢਾਈ ਮੀਟਰ ਦਾ ਇਹ ਫੈਬਰਿਕ ਹੋਏਗਾ, ਵਿਦਆਊਟ ਦੁਪੱਟਾ ਸੂਟ ਹੋਣਗੇ ਜੀ। ਇਹ ਪ੍ਰਾਈਜ਼ ਮੈਂਸ਼ਨ ਕੀਤਾ ਹੋਇਆ, ਤੁਸੀਂ ਇਹਨਾਂ ਵਿੱਚੋਂ ਕੋਈ ਵੀ ਕਲਰ ਪਸੰਦ ਕਰਕੇ ਸਕਰੀਨਸ਼ਾਟ ਮੈਨੂੰ WhatsApp ਤੇ ਸੈਂਡ ਕਰਕੇ ਆਪਣੇ ਲਈ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਠੀਕ ਹੈ ਜੀ। ਇਹ ਵੀ ਸੂਟ ਬਹੁਤ ਜ਼ਿਆਦਾ ਪਿਆਰੇ ਬਣੇ ਹੋਏ, ਨਾਲ ਬਹੁਤ ਸੋਹਣੇ ਸੁਪਰ ਨੈਟ ਦੇ ਦੁਪੱਟੇ ਹੋਣਗੇ। ਇਹ ਵੀ ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਇਹਨਾਂ ਦਾ ਵੀ ਕਾਫੀ ਟ੍ਰੈਂਡ ਹੈਗਾ ਪਿਓਰ ਕਾਟਨ ਦੇ ਵਿੱਚ। ਅੱਜ ਦੀ ਸਾਰੀ ਵੀਡੀਓ ਪਿਓਰ ਕਾਟਨ ਦੇ ਵਿੱਚ ਆਏਗੀ। ਕੋਈ ਵੀ ਸੂਟ ਤੁਸੀਂ ਬਾਏ ਕਰ ਸਕਦੇ ਹੋ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। Thank you so much.